ਓ ਢਿੱਲਾ ਹੀ ਬੇਰੀ ਨੂੰ ਪੈਂਦੀਆਂ ਨੇ, ਤੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ, ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਤੇ ਕੈਦ ਪਿੰਜਰਿਆਂ ਦੇ ਵਿੱਚ ਸ਼ੇਰ ਹੁੰਦੇ। ਉਹ ਸ਼ਰੀਰ ਤੋਂ ਹੀ ਪੁੱਤ ਨੂੰ ਜੰਮਦੀ ਏ, ਤੇ ਲਾਲ ਸੂਰੀਏ ਜੰਮ ਜੰਮ ਢੇਰ ਹੁੰਦੇ। ਓ ਢਿੱਲਾ ਸਹੀ ਕੌਮ ਤੇ ਪੈਂਦੀਆਂ ਨੇ, ਤੇ ਜਿਸ ਕੌਮ ਦੇ ਮਰਦ ਦਲੇਰ ਹੁੰਦੇ।
ਵਾਹਿਗੁਰੂ, ਗੱਲ ਬੜੀ ਮੌਕੇ ਦੀ ਆ, ਧਿਆਨ ਨਾਲ ਸੁਣਿਓ। ਰੱਖ ਲਓ ਬਾਪੂ ਜੀ, ਮੈਂ ਧੰਨਵਾਦ ਕਰਦਾ ਸਾਡੇ ਬਾਪੂ ਜੀ ਦਾ, ਇਹ ਪੜਾਅ ਦੇ ਮੁਖੀ ਨੇ। ਤੇ ਢਿੰਮਾ ਡਲੇ ਉਸੇ ਬੇਰੀ ਨੂੰ ਪੈਂਦੇ ਨੇ, ਜਿਹੜੇ ਤੇ ਮਿੱਠੜੇ ਬੇਰ ਹੁੰਦੇ ਨੇ। ਇੱਕ ਵਾਰੀ ਗੱਲ ਬੜੀ ਮੌਕੇ ਦੀ ਹੈ, ਬਾਪੂ ਜੀ ਨੂੰ ਕਿਹੋ ਧਿਆਨ ਕਰੂਗਾ। ਮਹਾਰਾਜਾ ਰਣਜੀਤ ਸਿੰਘ ਹਾਥੀ ਤੇ ਬੈਠੇ ਹੋਏ, ਜਾ ਰਿਹਾ ਕਾਫਲਾ, ਫੌਜ ਅੱਗੇ ਆ, ਪਿੱਛੇ ਆ, ਤੇ ਰਸਤੇ 'ਚ ਬੇਰੀ ਆ ਗਈ। ਜਦੋਂ ਬੇਰੀ ਆ ਗਈ, ਜਵਾਕਾਂ ਨੇ ਡਲਾ ਬੇਰੀ ਦੇ ਮਾਰਿਆ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਮੱਥੇ 'ਚ ਵੱਜਿਆ। ਮੱਥੇ 'ਚ ਵੱਜਿਆ, ਮਹਾਰਾਜਾ ਰਣਜੀਤ ਸਿੰਘ ਨੂੰ ਗੁੱਸਾ ਆਇਆ। ਗੁੱਸਾ ਆਇਆ ਤਾਂ ਗੁੱਸੇ ਦੇ ਵਿੱਚ ਆਖਿਆ ਫੌਜਦਾਰਾਂ ਨੂੰ, ਕਹਿੰਦਾ, ਫੜ ਕੇ ਲੈ ਕੇ ਆਓ ਬੱਚੇ। ਜਦੋਂ ਬੱਚੇ ਨੂੰ ਫੜ ਕੇ ਲੈ ਕੇ ਆਏ ਨਾ, ਮਹਾਰਾਜ ਦੇ ਪੇਸ਼ ਕੀਤਾ ਤੇ ਕਹਿੰਦਾ, ਤੁਸੀਂ ਡਲਾ ਕਿਵੇਂ ਮਾਰਿਆ? ਕਹਿੰਦਾ, ਅਸੀਂ ਤਾਂ ਮਾਰਿਆ ਜੀ, ਇਹ ਬੇਰੀ ਸਾਨੂੰ ਮਿੱਠੜੇ ਬੇਰ ਦਿੰਦੀ ਹੈ ਡਲੇ ਖਾ ਕੇ। ਮਹਾਰਾਜਾ ਰਣਜੀਤ ਸਿੰਘ ਦਾ ਦਿਮਾਗ ਗੇੜਾ ਖਾ ਗਿਆ। ਕਹਿੰਦਾ, ਜਦੋਂ ਬੇਰੀ ਡਲੇ ਖਾ ਕੇ ਮਿੱਠੇ ਬੇਰ ਦਿੰਦੀ ਹੈ ਤੇ ਮੈਂ ਸਜ਼ਾ ਦੇਣ ਨੂੰ ਤਿਆਰ ਹੋਇਆ ਪਿਆ। ਉਹ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਆਪਣੇ ਫੌਜਦਾਰਾਂ ਨੂੰ, ਕਹਿੰਦਾ, ਇਹਨਾਂ ਨੂੰ 25-25 ਮੋਹਰਾਂ ਦੇ ਦਿਓ। ਕਹਿੰਦਾ, ਮੈਂ ਵੀ ਕੁਛ ਦੇਵਾਂ, ਜਦੋਂ ਬੇਰੀ ਮਿੱਠੜੇ ਬੇਰ ਦਿੰਦੀ ਹੈ ਡਲੇ ਖਾ ਕੇ, ਤੇ ਮੈਂ ਵੀ ਇਹਨਾਂ ਨੂੰ ਨਵਾਜ਼ਾਂ। 25-25 ਮੋਹਰਾਂ ਦਿੱਤੀਆਂ ਉਹਨਾਂ ਬੱਚਿਆਂ ਨੂੰ। ਰਹਿੰਦੀਆਂ ਲਾਈਨਾਂ ਤੁਹਾਨੂੰ dhadi jatha ਸੁਖਪਾਲ ਸਿੰਘ ਸਹੋਤਾ ਏ।
ਉਹ ਵਿੱਚੋਂ ਮਾਲਕ ਸਾਡਾ ਧਰਮ ਟਲਾਉਂਦੇ ਸੀ, ਘਰ ਚਰਖੜੀ ਨਾਲ ਤੱਤੀ ਤਵੀ ਬਿਠਾਉਂਦੇ ਸੀ। ਉਹ ਦੇਗਾਂ ਵਿੱਚੋਂ ਮਾਲਕ ਸਾਡਾ ਧਰਮ ਟਲਾਉਂਦੇ ਸੀ, ਘਰ ਚਰਖੜੀ ਨਾਲ ਤੱਤੀ ਤਵੀ ਬਿਠਾਉਂਦੇ ਸੀ। ਉਹ ਧਰਮ ਦੀ ਖਾਤਰ ਤੁਰ ਜਾਵਾਂਗੇ, ਵੇਚਾਂਗੇ ਰਹਿੰਦੇ, ਵੇਚਾਂਗੇ ਰਹਿੰਦੇ। ਪੰਥ ਖਾਲਸਾ, ਪੰਥ ਖਾਲਸਾ ਭਰਿਆ ਹੈ ਸ਼ਾਨ ਤਲਵਾਰਾਂ ਦੇ, ਪੰਥ ਖਾਲਸਾ ਭਰਿਆ ਹੈ ਸ਼ਾਨ ਤਲਵਾਰਾਂ।
ਓ ਬਾਜਾਂ ਵਾਲਿਆਂ ਦੀ ਸਿਫਤ ਨਾ ਲਿਖੀ ਜਾਵੇ, ਤੇ ਭਾਵੇਂ ਸੱਤੇ ਸਾਗਰਾਂ ਦੀ ਸ਼ਾਹੀ ਹੋਵੇ। ਓ ਮਾਤ ਲੋਕ ਤੇ ਜਿੰਨੇ ਵੀ ਦਰਖਤ ਦਿੱਤੇ, ਤੇ ਭਾਵੇਂ ਸਾਰਿਆਂ ਦੀ ਕਲਮ ਬਣਾਈ ਹੋਵੇ।
ਓ ਮਾਤ ਲੋਕ ਤੇ ਜਿੰਨੇ ਵੀ ਦਰਖਤ ਦਿੱਤੇ, ਤੇ ਭਾਵੇਂ ਸਾਗਰਾਂ ਦੀ ਸ਼ਾਹੀ ਬਣਾਈ ਹੋਵੇ।
ਅਰਸ਼ ਤੇ ਫਰਸ਼ ਭਾਵੇਂ ਬਣ ਜਾਣ ਕਾਗਜ਼, ਹੋ ਪੂਰੀ ਉਹਨਾਂ ਤੇ ਫੇਰ ਨਾ ਲਿਖਾਈ ਹੋਵੇ। ਓਏ ਅਲ ਮਸਤਾਨਾ ਉਸ ਦੀ ਸਿਫਤ ਨਾ ਮੁਕਾਈ ਮੁੱਕੇ, ਤੇ ਜਿਹਦੀ ਦਾਤਾ ਨੇ ਸਿਫਤ
ਲਿਖਾਈ ਹੋਵੇ। ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੈਲਾ ਸਿੰਘ ਜੀ ਭਲੇਰੀਆ ਸਾਹਿਬ, ਇੱਕ ਕੁਆਟਰ ਕਣਕ ਦਾ ਪਹਿਲਾਂ ਮੇਰੇ ਕੋਲ ਆਇਆ ਲਿਖਤ, ਜੇ ਵੱਧ ਚੜ੍ਹ ਕੇ ਆਉਂਗਾ, ਉਤਨੀ ਵੱਡਾ ਜੈਕਾਰਾ ਲਾਊਂਗਾ, ਭਾਵੇਂ ਲੱਖਾਂ ਤੇ ਆ ਕੇ ਦੇਖ ਲਓ। ਭਲੇਰੀਆ ਸਾਹਿਬ ਦੇ, ਜੈਲਾ ਸਾਹਿਬ ਦੇ ਨਾਂ ਦਾ ਇੱਕ ਜੈਕਾਰਾ ਲਾਉਣਾ, ਇੱਕ ਕੁਆਟਰ ਕਣਕ ਲਿਖਾਈ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਛੋਟੇ ਬੱਚੇ ਗ੍ਰਿਫਤਾਰ ਕਰਵਾਏ ਗੰਗੂ ਨੇ, ਮੂੰਹੋਂ ਮੰਗੇ ਨਾਮ ਸੂਬੇ ਤੋਂ ਪਾਏ ਗੰਗੂ ਨੇ।
ਛੋਟੇ ਬੱਚੇ ਗ੍ਰਿਫਤਾਰ ਕਰਵਾਏ ਗੰਗੂ ਨੇ, ਮੂੰਹੋਂ ਮੰਗੇ ਨਾਮ ਸੂਬੇ ਤੋਂ ਪਾਏ ਗੰਗੂ ਨੇ।
ਉਹ ਛੋਟੇ ਬੱਚੇ ਗ੍ਰਿਫਤਾਰ ਕਰਵਾਏ ਗੰਗੂ ਨੇ, ਮੂੰਹੋਂ ਮੰਗੇ ਨਾਮ ਸੂਬੇ ਤੋਂ ਪਾਏ ਗੰਗੂ ਨੇ।
ਉਹ ਮੂੰਹੋਂ ਮੰਗੇ ਨਾਮ ਸੂਬੇ ਤੋਂ ਪਾਏ ਗੰਗੂ ਨੇ।
ਉਹ ਬੱਚਿਆਂ ਨੇ ਖੱਬੇ ਬੁਲਾਤੀ ਵਿੱਚ ਦੀਵਾਰਾਂ ਦੇ, ਵਿੱਚ ਦੀਵਾਰਾਂ ਦੇ। ਪੰਥ ਖਾਲਸਾ, ਪੰਥ ਖਾਲਸਾ ਭਰਿਆ ਹੈ ਸ਼ਾਨੇ ਤਲਵਾਰਾਂ ਦੇ, ਪੰਥ ਖਾਲਸਾ ਭਰਿਆ ਹੈ ਸ਼ਾਨੇ ਤਲਵਾਰਾਂ ਦੇ।
ਮੈਂ ਇੱਕ ਗੱਲ ਦੱਸਦਾ, ਧਿਆਨ ਨਾਲ ਸੁਣਨ ਵਾਲੀ ਆ। ਬਾਈ ਜਰਨੈਲ ਸਿੰਘ ਜੀ ਗੱਤਕੇ ਵਾਲੇ ਨੇ ਅੱਜ ਨਗਰ ਦੇ ਦਰਸ਼ਨ ਕਰਾਏ ਨੇ, ਕਹਿੰਦੇ ਬਾਪੂ ਆਪਾਂ ਉੱਥੇ ਲਾਉਣਾ ਹੈ। ਮੇਰੇ ਕੋਲ ਤਾਂ ਬੰਬਾ ਕਲਕੱਤੇ ਹੀ ਬਹੁਤ ਹੈ ਸਟੇਜਾਂ ਲਾਉਣ ਵਾਸਤੇ। ਕਾਰਡ ਛਪਿਆ, ਲੈ ਸਕਦੇ ਹੋ। ਕਈ ਤਾਂ ਜਥੇ ਨੂੰ ਜਥਿਆਂ ਤੇ ਊਂ ਹੀ ਅਲਰਜੀ ਹੋ ਜਾਂਦੀ ਹੈ। ਮੇਰੀ ਬੇਨਤੀ ਹੈ, ਆਪਾਂ ਨੂੰ ਜਿੱਥੇ ਵੀ ਜਗ੍ਹਾ ਦਿੱਤੀ ਹੈ, ਜਿੱਥੇ ਵੀ ਪੜਾਅ ਦਿੱਤਾ ਹੈ, ਸਰਦਾਰ ਗੁਰਜੀਤ ਸਿੰਘ ਜੀ ਪ੍ਰਧਾਨ ਸਾਹਿਬ ਨੇ, ਮੈਂ ਧੰਨਵਾਦ ਕਰਦਾ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ, ਰਹਿੰਦੀਆਂ ਲਾਣਾਂ ਤੁਹਾਨੂੰ dhadi jatha ਇਹ ਕਿਉਂ ਪੇਸ਼।
ਓ ਗੁਰੂ ਗੁਰੂ ਪੁਕਾਰ।
ਤੇ ਗੁਰੂ ਵਿਰਲੇ ਨਜ਼ਰੀਆ ਜੀ, ਹੋ ਜਿਹਨੇ ਗੁਰੂ ਗੋਬਿੰਦ ਦਾ ਦਰਸ਼ਨ ਕੀਤਾ, ਕਿ ਜੰਮਣ ਮਰਨ ਦਾ ਗਮ ਕਾਦੀ।
ਓਏ ਅੱਖ ਨਾਲ ਜੱਗ ਜਾਣਾ ਚੰਗਾ ਤੇ ਬੇਅਣਖਿਆਂ ਲਈ ਮਰਨਾ। ਓ ਗੁਰੂ ਗੋਬਿੰਦ ਸਿੰਘ ਸਾਨੂੰ ਕਹਿ ਗਏ ਉਹ ਸਿੰਘਾਂ।